ਬਾਅਦ ਵੀ ਲੋਕਾਂ ਨੂੰ ਲੋੜ ਰਹਿਣੀ ਹੈ। ਅਸੀਂ ਮਹੀਨਾ ਇੱਕ ਟਿਕਾ ਕੇ ਪਕੜਦਾ ਲੋਕਾਂ ਨੂੰ ਸੁੱਕੀ ਰਸਤ ਜੋ ਜੋ ਮਤਲਬ ਪੱਕਣੀ ਵੀ ਰੋਟੀ ਲੋਕਾਂ ਦੇ ਘਰ ਸ਼ੁਰੂ ਹੋ ਜਾਂਦੀ, ਉਹ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਆਪਾਂ ਸਾਰੇ ਚੜ੍ਹਦੀ ਕਲਾ ਵਾਲੇ ਲੋਕ ਆ, ਸੁੱਖ ਦਾ ਸੁਨੇਹਾ ਆਊਗਾ ਔਰ ਤੁਸੀਂ ਰੋਣਾ ਨਹੀਂ ਮੰਨਾ ਭਾਜੀ, ਤਕੜੇ ਹੋ ਕੇ ਤਕੜੇ ਹੋ ਜਾਓ।
ਜਿੰਨਾ ਹੋਇਆ ਮੈਂ ਕਰੂੰਗਾ, ਜਿੰਨਾ ਹੋਇਆ ਮੈਂ ਕਰੂੰਗਾ। ਇਹਦਾ ਵੀ ਸਾਨੂੰ ਪੁੱਛਿਆ ਵੀ ਇਹਨਾਂ ਨੂੰ ਕਿਹਾ ਸੀ ਮੈਂ ਆ ਕੇ ਕੁਝ ਨਹੀਂ, ਸੇਵਾ ਪਹੁੰਚਾ ਦਿਓ ਤੁਹਾਡੀ, ਕੱਲਾ ਕੱਲਾ ਇੱਕ ਦਾਣਾ ਤੁਹਾਡਾ ਕਣਕ ਦਾ ਲੋਕਾਂ ਦੇ ਘਰਾਂ 'ਚ ਪਹੁੰਚਾਵਾਂਗੇ, ਇਹ ਸੇਵਾ ਕਰ ਸਕਦੇ। ਮਦਰੇ ਦੇ ਕੱਲ ਟੈਨਸ਼ਨ ਦਾ ਮਤਲਬ ਮਰਨ ਵਾਲੇ ਹੋਏ ਸੀ, ਡਾਕਟਰ ਸੱਦੇ ਆ, ਆਪ ਸੇਵਾ ਕਰਨ ਡਿਆ। ਘਰ ਦੀ ਪੈਨਸ਼ਨ ਹੈ, ਬਾਲੇ ਛੱਤਾਂ, ਮੈਨੂੰ ਕਿਹਾ ਮੈਂ ਯਾਰ ਮੈਂ ਤੇਰੀ ਛੱਤ ਵੀ ਪਾ ਕੇ ਦੂੰ, ਕੋਈ ਗੱਲ ਨੀ। ਮਾਤਾ ਦੀ ਲੱਤ ਟੁੱਟੀ ਆ, ਇੱਕ ਨੂੰ ਪੋਲੀਓ ਸੀ, ਮਤਲਬ ਫਿਰ ਵੀ ਇਹ ਲੋਕ ਸੇਵਾ ਕਰ ਰਹੇ ਇੱਥੇ ਰੋਬਿਨਾਂ ਦੇ, ਮਤਲਬ ਅਜੇ ਤੱਕ ਛੁੱਟੀ ਨਹੀਂ ਮਿਲੀ ਹਸਪਤਾਲ ਚੋਂ। ਆ ਹੁਣ ਛੁੱਟੀ ਕਰਾਈ ਉਹਨੇ, ਗੂਗਲ ਪੇ ਉੱਤੇ ਬਿੱਲ ਦਿੱਤਾ ਉਹਨੇ। ਇਹ ਹਾਲਾਤ ਲੋਕਾਂ ਦੇ ਅੱਜ ਦੇ ਘਰ ਰਾਸ਼ਨ ਖਾਇਆ। ਲੋਕ ਸਾਡੇ ਕੋਲ ਸਮਾਨ ਮੰਗਦੇ ਨੇ ਤਾਂ ਸਾਡੇ ਗਲ ਪੈਣ ਤੱਕ ਵੀ ਜਾਂਦੇ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਜੁੱਤੀਆਂ ਵੀ ਮਾਰ ਲੈਣ, ਮਤਲਬ ਇਹ ਸਾਨੂੰ ਲਿਖਾਉਂਦੇ ਨੇ ਅਗਲੇ ਦਿਨ, ਮਤਲਬ ਅਸੀਂ ਲਿਆ ਕੇ ਦਿੰਦੇ ਆ। ਬਟ ਇਹ ਹੁੰਦਾ ਵੀ ਉਦੋਂ ਲੋਕਾਂ ਨੂੰ ਕਾਹਲ ਪੈ ਜਾਂਦੀ, ਹੁਣੇ ਦੋ, ਹੁਣੇ ਦੋ, ਮਤਲਬ ਇਹ ਹਾਲਾਤ ਬਣੇ ਨੇ ਯਾਰ ਇਹਨਾਂ ਲੋਕਾਂ ਦੇ, ਇਹ ਹਾਲਾਤ ਬਣੇ ਨੇ ਇਹਨਾਂ ਲੋਕਾਂ ਦੇ।